ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਹੈ ਵੱਡਮੁੱਲੀ ਸਿੱਖਿਆ। ਇਹ ਸਿੱਖਿਆ ਕੁਝ ਮੇਰੀ ਮੰਮੀ ਨੇ, ਮੇਰੀ ਮਾਂ ਨੇ ਮੈਨੂੰ ਸਿਖਾਈ ਸੀ, ਕੁਛ ਮੈਂ ਇੱਧਰੋਂ ਉੱਧਰੋਂ ਸਿੱਖੀ ਆ ਅਤੇ ਕੁਛ ਮੈਂ ਆਪਣੇ ਆਪ ਤੋਂ, ਆਪਣੇ ਆਲੇ ਦੁਆਲੇ ਤੋਂ, ਜਿਸ ਨੂੰ ਕਹਿ ਸਕਦੇ ਹਾਂ, ਉਸ ਤੋਂ ਸਿੱਖੀ ਹੈ, ਜੋ ਕਿ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਫੋਨ 'ਤੇ ਸਵੇਰੇ ਸਵੇਰੇ ਗੁੱਡ ਮੋਰਨਿੰਗ ਲਿਖਣਾ, ਇਹ ਸਾਡਾ ਸਭ ਤੋਂ ਵਧੀਆ ਅਤੇ ਮਿਲਵਰਤਨ ਵਾਲਾ ਸਾਧਨ ਹੈ। ਸੁਬਾਹ ਉੱਠ ਕੇ ਜਦੋਂ ਅਸੀਂ ਕਿਸੇ ਦੋਸਤ ਜਾਂ ਸਹੇਲੀ ਵੱਲੋਂ, ਕਿਸੇ ਰਿਸ਼ਤੇਦਾਰ ਵੱਲੋਂ ਆਪਣੇ ਆਪ ਨੂੰ ਭੇਜਿਆ ਹੋਇਆ ਗੁੱਡ ਮੋਰਨਿੰਗ ਸ਼ਬਦ ਪੜ੍ਹਦੇ ਹਾਂ ਜਾਂ ਉਹ ਤਸਵੀਰ ਦੇਖਦੇ ਹਾਂ, ਤਾਂ ਸਾਡਾ ਮਨ ਬਹੁਤ ਖਿੜ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ ਅਤੇ ਨਾਲ ਹੀ ਇੱਕ ਅਹਿਸਾਸ ਹੁੰਦਾ ਹੈ ਕਿ ਚਲੋ ਸਾਨੂੰ ਕੋਈ ਯਾਦ ਤਾਂ ਕਰਦਾ ਹੈ, ਕੋਈ ਤਾਂ ਹੈ ਜੋ ਸਾਨੂੰ ਯਾਦ ਕਰਦਾ ਹੈ, ਜੋ ਸਾਨੂੰ ਪਿਆਰ ਕਰਦਾ ਹੈ। ਇਹੀ ਹੈ ਛੋਟਾ ਛੋਟਾ ਪਿਆਰ। ਜਦ ਮੈਂ ਸ਼ਾਮ ਨੂੰ ਦਫ਼ਤਰ ਤੋਂ ਘਰ ਆਈ ਤਾਂ ਮੈਂ ਮਾਂ ਨੂੰ ਦੇਖਿਆ ਕਿ ਉਹ ਗੁਆਂਢੀਆਂ ਤੋਂ ਇੱਕ ਖੰਡ ਦੀ ਕੌਲੀ ਮੰਗ ਰਹੀ ਸੀ। ਮੈਂ ਮਾਂ ਨੂੰ ਕਿਹਾ, "ਮਾਂ, ਖੰਡ ਤਾਂ ਆਪਣੇ ਘਰ ਵਾਧੂ ਸੀ, ਫਿਰ ਤੁਸੀਂ ਗੁਆਂਢੀਆਂ ਤੋਂ ਖੰਡ ਕਿਉਂ ਮੰਗ ਰਹੇ ਹੋ?" ਮਾਂ ਨੇ ਮੁਸਕਰਾ ਕੇ ਮੈਨੂੰ ਜਵਾਬ ਦਿੱਤਾ, "ਇਹ ਗੁਆਂਢੀ ਆਪਣੇ ਘਰੋਂ ਕਦੀ ਕੁਝ, ਕਦੀ ਕੁਝ ਛੋਟੀਆਂ ਮੋਟੀਆਂ ਚੀਜ਼ਾਂ ਮੰਗਦੇ ਹੀ ਰਹਿੰਦੇ ਹਨ ਅਤੇ ਕਦੇ ਕਦੇ ਮੈਂ ਵੀ ਛੋਟੀ ਮੋਟੀ ਚੀਜ਼ ਇਹਨਾਂ ਤੋਂ ਮੰਗ ਲੈਂਦੀ ਹਾਂ ਤਾਂ ਕਿ ਇਹਨਾਂ ਨੂੰ ਮਹਿਸੂਸ ਨਾ ਹੋਵੇ ਅਤੇ ਇਹ ਮਹਿਸੂਸ ਹੁੰਦਾ ਰਹੇ ਕਿ ਇਹਨਾਂ ਲੋਕਾਂ ਦੇ ਨਾਲ ਸਾਡਾ ਲੈਣ ਦੇਣ ਬਣਿਆ ਹੋਇਆ ਹੈ।" ਮੈਂ ਮਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਹੋਈ ਤਾਂ ਮੈਨੂੰ ਅੱਜ ਪਤਾ ਲੱਗਾ ਕਿ ਰਿਸ਼ਤੇ ਸਿਰਫ ਸ਼ਬਦਾਂ ਨਾਲ ਨਹੀਂ, ਛੋਟੇ ਛੋਟੇ ਲੈਣ ਦੇਣ ਨਾਲ ਅਤੇ ਛੋਟੇ ਛੋਟੇ ਪਿਆਰ ਨਾਲ ਵੀ ਬਣਦੇ ਹਨ। ਜਿਸ ਤਰ੍ਹਾਂ ਕਿ ਫੋਨ 'ਤੇ ਗੁੱਡ ਮੋਰਨਿੰਗ ਭੇਜਣ ਨਾਲ, ਜਾਂ ਅਸੀਂ ਜਦੋਂ ਸਵੇਰੇ ਪਾਰਕ ਵਿੱਚ ਸੈਰ ਕਰਨ ਜਾਂਦੇ ਹਾਂ, ਉੱਥੇ ਜੋ ਸਾਨੂੰ ਮਿਲਦਾ ਹੈ, ਅਸੀਂ ਉਸਨੂੰ ਨਾ ਵੱਡਾ ਨਾ ਛੋਟਾ ਦੇਖਦੇ ਹੋਏ ਗੁੱਡ ਮੋਰਨਿੰਗ ਸ਼ਬਦ ਬੋਲੀਏ ਜਾਂ ਸਤਿ ਸ਼੍ਰੀ ਅਕਾਲ ਬੋਲੀਏ, ਜੋ ਵੀ ਅਸੀਂ ਕਹਿੰਦੇ ਹਾਂ ਉਹ ਕਹੀਏ ਅਤੇ ਥੋੜ੍ਹੀ ਜਿਹੀ ਮੁਸਕਰਾਹਟ ਬਖੇਰ ਦਈਏ ਅਤੇ ਇਸ ਦੇ ਨਾਲ ਹੀ ਸਾਡਾ ਛੋਟਾ ਛੋਟਾ ਪਿਆਰ, ਛੋਟੀ ਛੋਟੀ ਯਾਦ ਬਣੀ ਰਹਿੰਦੀ ਹੈ। ਹੁਣ ਜਦੋਂ ਗਰਾਊਂਡ ਵਿੱਚ ਨਾ ਜਾਓ ਤਾਂ ਕਈ ਜਦੋਂ ਜਾਈਦਾ ਪੁੱਛਦੇ, "ਤੁਸੀਂ ਕੱਲ੍ਹ ਨਹੀਂ ਆਏ, ਤੁਸੀਂ ਕੱਲ੍ਹ ਨਹੀਂ ਆਏ।" ਇਸ ਦਾ ਮਤਲਬ ਉਹ ਲੋਕ ਸਾਨੂੰ ਮਿਸ ਕਰਦੇ ਹਨ, ਉਹ ਲੋਕ ਸਾਡੇ ਨਾਲ ਪਿਆਰ ਕਰਦੇ ਹਨ। ਅਤੇ ਕਈ ਤਾਂ ਫੋਨ ਕਰਕੇ ਪੁੱਛਦੇ ਹਨ ਕਿ ਤੁਸੀਂ ਠੀਕ ਤਾਂ ਹੋ, ਤੁਸੀਂ ਅੱਜ ਗਰਾਊਂਡ ਨਹੀਂ ਆਏ। ਇਹਦਾ ਮਤਲਬ ਉਹ ਸਾਨੂੰ ਦਿਲੋਂ ਪਿਆਰ ਕਰਦੇ ਹਨ। ਇਹ ਹੈ ਦਿਲੋਂ ਅਤੇ ਛੋਟੇ ਛੋਟੇ ਪਿਆਰ ਦੀ ਬਹੁਤ ਹੀ ਵੱਡਮੁੱਲੀ ਸਿੱਖਿਆ। ਜੇਕਰ ਇਹ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਦੱਸਣਾ। ਜੇਕਰ ਕੋਈ ਗਲਤੀ ਹੋਈ ਤਾਂ ਮੈਂ ਉਸਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੀ। ਆਪਣਾ ਨਾਮ ਵੀ ਕਮੈਂਟ ਵਿੱਚ ਜ਼ਰੂਰ ਦੱਸ ਦੇਣਾ ਤਾਂ ਕਿ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਧੰਨਵਾਦ।